ਹੈਂਡਰਸਨ ਲੂਜ਼ੀਆਨਾ ਦਾ ਇੱਕ ਛੋਟਾ ਜਿਹਾ ਪਿੰਡ ਸੀ ਜਿੱਥੋਂ ਆਪਾਂ ਐਤਕੀ ਲੋਡ ਚੁੱਕਣਾ ਹੈ। ਇਹ ਲੋਡ ਮਿਸ਼ੀਗਨ ਦੇ ਹਾਲੈਂਡ ਸ਼ਹਿਰ ਜਾਣਾ ਸੀ। 1100 ਮੀਲ ਦਾ ਸਫ਼ਰ ਸੀ ਜਿਹੜਾ ਆਪਾਂ ਅੱਜ ਤੇ ਕੱਲ੍ਹ 2 ਦਿਨਾਂ 'ਚ ਤੈਅ ਕਰਨਾ ਹੈ। ਪਰਸੋਂ ਤੜਕੇ 8 ਵਜੇ ਆਪਣਾ ਲੋਡ ਲੱਥਣਾ ਹੈ। ਜਿਨ੍ਹਾਂ ਤੋਂ ਆਪਾਂ ਇਹ ਲੋਡ ਚੁੱਕਿਆ ਸੀ ਉਹ ਬੰਦੇ ਚੰਗੇ ਸੀ, ਉਹਨਾਂ ਨੇ ਆਪਣਾ ਲੋਡ 30-40 ਮਿੰਟਾਂ 'ਚ ਹੀ ਲਾਤਾ ਹੈ। ਹੈਂਡਰਸਨ ਦੇ ਘੇਰੇ ਘੇਰੇ ਦਾ ਸਾਰਾ ਇਲਾਕਾ ਦਲਦਲੀ ਇਲਾਕਾ ਆ ਤੇ ਇਹਨੂੰ ਹੈਂਡਰਸਨ swamp ਕਹਿੰਦੇ ਆ।
I know you ain't doing this to yourself. Stop what you're doing and let him
2 ਕੁ ਘੰਟੇ ਡਰਾਈਵ ਕਰਨ ਤੋਂ ਬਾਅਦ ਮੈਂ ਮਿਸੀਸਿਪੀ ਸਟੇਟ 'ਚ ਪਹੁੰਚ ਗਿਆ ਸੀ ਤੇ ਕੁਝ ਖਾਣ ਲਈ ਇੱਕ ਰੈਸਟ ਏਰੀਏ 'ਤੇ ਬ੍ਰੇਕ ਮਾਰੀ।
pack up all your things when you're finally done. Call me up, sweet mama, and we'll run.
ਆਪਣੇ ਕੋਲ ਹੋਰ ਤੇ ਕੁਝ ਖਾਣ ਲਈ ਹੈ ਨਹੀਂ ਸੀ, ਫਿਰ ਮੈਂ ਨੂਡਲ ਹੀ ਬਣਾ ਲਏ ਸੀ।
'Cause oh, what a way to live a life,
Mississippi ਦਾ ਇਹ ਰੈਸਟ ਏਰੀਆ ਬਹੁਤ ਸੋਹਣਾ ਸੀ।
living in pain and fear as a wife. I said next time he hurts you, oh,
noodle ਖਾ ਕੇ ਫਿਰ ਮੈਂ ਉੱਥੋਂ ਤੁਰ ਪਿਆ ਸੀ ਅਗਲਾ ਪੈਂਡਾ ਖਿੱਚਣ ਲਈ।
and that time will be the last he ever hurts you. Well, all your extra makeup on work. We all feel it too, we know you're hurt.
ਸ਼ਾਮਾਂ ਪੈ ਗਈਆਂ ਸੀ ਤੇ ਆਪਣਾ ਅਜੇ ਪੈਂਡਾ ਰਹਿੰਦਾ ਸੀ 912 mil.
I know some time will pass before you know what's real. I can't change the way you, but oh, what a way to live a life,
Mississippi ਦੇ ਵਿੱਚ Gurdwara ਬਹੁਤ ਸੋਹਣਾ ਬਣਿਆ ਸੀ, ਜੋ ਸੜਕ ਦੇ ਉੱਤੋਂ ਹੀ ਦਿਖਦਾ ਹੈ।
living in pain and fear as a wife. I said next time he hurts you, I'll know when. And that time will be the last he ever hurts you again.
ਸੂਰਜ ਢਲ ਗਿਆ ਸੀ ਤੇ ਹਨੇਰਾ ਹੋ ਗਿਆ ਸੀ ਤੇ ਆਪਾਂ ਨੂੰ ਇੱਕ ਰੈਸਟ ਏਰੀਆ ਮਿਲ ਗਿਆ ਸੀ। ਉੱਥੇ ਫਿਰ ਰਾਤ ਰੁਕਣ ਲਈ ਆਪਾਂ ਬ੍ਰੇਕ ਮਾਰਤੀ।
ਰਾਤੀ ਵੀ ਨਹੀਂ ਸੁੱਤੇ ਚੱਜ ਨਾਲ ਜਦੋਂ ਲੋਡ ਲਾਹੁਣਾ ਸੀ, ਅਤੇ ਹੁਣ ਵੀ ਸਮਾਂ 10:30 ਹੋ ਗਿਆ ਅਤੇ ਰੈਸਟ ਏਰੀਏ 'ਤੇ ਮਾਰੀ ਇੱਕ ਬ੍ਰੇਕ, ਟਿਕੀਏ ਇੱਥੇ। ਕੱਲ੍ਹ ਨੂੰ ਇੱਥੋਂ ਚੱਲਦੇ ਹਾਂ। ਮੀਲਾਂ ਆਪਣੀਆਂ ਰਹਿ ਗਈਆਂ 675 ਅਤੇ ਦਿਨ ਆਪਣੇ ਕੋਲ ਹੈਗਾ ਕੱਲ੍ਹ ਦਾ, ਪਰਸੋਂ ਤੜਕੇ 8 ਵਜੇ ਲੱਥਣਾ ਅਤੇ ਟਿਕੀਏ, ਫਿਰ ਮਿਲਦੇ ਹਾਂ ਸਵੇਰੇ।
Around you, let 'em go. Won't you find your new surroundings?
ਦਿਨ ਚੜ੍ਹ ਗਿਆ ਸੀ ਅਤੇ ਆਪਾਂ ਅਗਲੇ ਦਿਨ ਦੇ ਸਫ਼ਰ ਲਈ ਤਿਆਰ ਹਾਂ। ਮੈਂ ਪ੍ਰੀ ਟ੍ਰਿਪ ਇੰਸਪੈਕਸ਼ਨ ਕਰਕੇ ਅਤੇ ਤੁਰ ਪਿਆ ਸੀ। ਸਵੇਰੇ ਥੋੜ੍ਹੀ ਠੰਡ ਸੀ, ਇਸ ਕਰਕੇ ਜੈਕਟ ਪਾਉਣੀ ਪੈਂਦੀ ਹੈ। 675 ਮੀਲ ਦਾ ਪੈਂਡਾ ਸੀ ਜਿਹੜਾ ਆਪਾਂ ਅੱਜ ਤੈਅ ਕਰਨਾ ਹੈ ਸਾਰੇ ਦਿਨ 'ਚ। ਆਪਣਾ ਲੋਡ ਲੱਥਣਾ ਸੀ ਕੱਲ੍ਹ ਸਵੇਰੇ ਤੜਕੇ 8 ਵਜੇ। ਤੋ ਟਾਈਮ ਦੀ ਆਪਾਂ ਨੂੰ ਕੋਈ ਕਾਹਲੀ ਨਹੀਂ, ਆਪਣੇ ਕੋਲ ਵਧੀਆ ਖੁੱਲ੍ਹਾ ਡੁੱਲ੍ਹਾ ਟਾਈਮ ਹੈ। ਸੰਘਣੇ ਜੰਗਲਾਂ ਨੂੰ ਪਾਰ ਕਰਨ ਤੋਂ ਬਾਅਦ ਅੱਗੇ ਵਧੀਆ ਪੱਧਰਾ ਖੇਤਾਂ ਵਾਲਾ ਇਲਾਕਾ ਆ ਗਿਆ ਹੈ। ਖੇਤ ਬਹੁਤ ਸੋਹਣੇ ਸੀ ਅਤੇ ਪੱਕੀ ਫਸਲ ਹੋਰ ਵੀ ਸੋਹਣੀ ਲੱਗਦੀ ਸੀ। ਇੱਕ ਐਗਜ਼ਿਟ ਕੱਢ ਕੇ ਬ੍ਰੇਕ ਮਾਰੀ, ਨਾਲੇ ਤੇ ਕੁਛ ਖਾ ਪੀ ਲਿਆ, ਨਾਲੇ ਘੜੀ ਤੁਰ ਫਿਰ ਲਿਆ।
ਖਾ ਪੀ ਕੇ ਆਪਾਂ ਟਰੱਕ ਫੇਰ ਖਿੱਚਤਾ ਰਹਿੰਦਾ ਪੰਧ ਨਿਬੇੜਨ ਲਈ। ਪਿੰਡਾਂ ਥਾਵਾਂ ਦੇ ਵਿੱਚ ਦੀ ਹੁੰਦੇ ਆਪਣਾ ਸਫ਼ਰ ਸੋਹਣਾ ਲੰਘਿਆ। ਸਵੇਰ ਦੇ ਤੁਰੇ ਆਪਾਂ ਪਹੁੰਚ ਗਏ ਹਾਂ ਇੰਡੀਆਨਾ ਸਟੇਟ ਦੇ ਵਿੱਚ। ਇੱਥੇ ਸ਼ਾਮ ਦਾ ਵੇਲਾ ਸੀ ਤੇ ਇੱਕ ਪੰਪ ਆਇਆ, ਉੱਥੇ ਬ੍ਰੇਕ ਪਾਉਣ ਲਈ ਰੁਕੇ। ਇਹਦੇ ਘੇਰੇ ਘੇਰੇ ਵੀ ਮਕਈ ਦੇ ਖੇਤ ਸੀ ਸਾਰੇ ਤੇ ਛੱਲੀਆਂ ਪੱਕੀਆਂ। ਢਲਦੀਆਂ ਸ਼ਾਮਾਂ ਦਾ ਸੂਰਜ ਹੋਰ ਵੀ ਸੋਹਣਾ ਹੁੰਦਾ।
Holding on to the hand of self-destruction. And I'm back to a place that I left a long time ago.
ਇੱਕ ਛੋਟਾ ਜਿਹਾ ਪੰਪ ਸੀ, ਪਰ ਟਰੱਕਾਂ ਦੀ ਪਾਰਕਿੰਗ ਇੱਥੇ ਵਾਧੂ ਖੁੱਲ੍ਹੀ।
I'll smoke this cigarette. My aching body feels better still. What do you do?
Break ਪੂਰੀ ਕਰਕੇ ਫਿਰ ਆਪਾਂ ਇੱਥੋਂ ਤੁਰ ਪਏ ਸੀ ਅਗਲਾ ਪੈਂਡਾ ਨਿਬੇੜਨ ਲਈ।
Pick up my guitar and it's too much on your plate when the need to escape. Everything will be better when I find a way.
ਦਿਨ ਢਲ ਗਿਆ ਸੀ ਤੇ ਹਨੇਰਾ ਹੋਣਾ ਸ਼ੁਰੂ ਹੋ ਗਿਆ ਹੈ।
When people leave, do they ever think about you?
ਜਿੱਥੇ ਲੋਡ ਲੱਥਣਾ ਸੀ ਉਤੋਂ 40 ਕੁ ਮੀਲ ਪਹਿਲਾਂ ਆ ਇੱਕ ਪੰਪ ਆਇਆ, ਉੱਥੇ ਰਾਤ ਲਈ ਆਪਾਂ Park ਲਾ ਲਿਆ ਸੀ ਤੇ ਸਵੇਰੇ 6 ਕੁ ਵਜੇ ਮੈਂ ਇੱਥੋਂ ਤੁਰ ਪਿਆ ਸੀ
What I'd say if I never came back. I still wonder and I miss you.
ਤੇ ਉਹਨਾਂ ਨੇ ਆਪਣਾ ਲੋਡ ਲਾਤਾ ਸੀ ਜਾ ਕੇ ਤੇ ਉੱਥੋਂ ਫਿਰ ਆਪਾਂ ਅਗਲੇ ਲੋਡ ਦੀ ਤਿਆਰੀ ਕਰ ਲਈ।
No, I'll ask you when I see you again, my friend. What do you do when you get the blues? Pick up my guitar and too much on your plate when you need.